ਸੱਚੀ ਗੱਲ ਜੀ ਸਾਰਿਆਂ ਨੂੰ ਜਿਵੇਂ ਕਿ ਕਿਉਂਕਿ ਇਹ ਸਿਚੁਏਸ਼ਨ ਜਿਹੜੀ ਕਿਸਾਨਾਂ ਦੀ ਪੰਜਾਬ ਤੇ ਹਰਿਆਣਾ ਬਾਰਡਰ 'ਤੇ ਬਣੀ ਹੋਈ ਹੈ ਉਹ ਹਰ ਮਿੰਟ ਬਦਲ ਰਹੀ ਹੈ ਔਰ ਮੇਰੇ ਕੋਲ ਜਿਹੜੀ ਹੁਣੇ ਖਬਰ ਆਈ ਹੈ ਕਿ ਕਿਵੇਂ ਆਮ ਆਦਮੀ ਪਾਰਟੀ ਔਰ ਖਾਸ ਤੌਰ ਤੇ ਭਗਵੰਤ ਮਾਨ ਕਿਸਾਨਾਂ ਨਾਲ ਧੋਖਾ ਭਾ ਰਿਹਾ ਕਿਸਾਨਾਂ ਨਾਲ ਵੱਡਾ ਧੋਖਾ ਕਰ ਰਿਹਾ ਸਾਰੀ ਇੰਟੈਲੀਜੈਂਸ ਇਨਪੁਟ ਕਿੰਨੇ ਕਿਸਾਨ ਨੇ ਕਿੰਨੇ ਟਰੈਕਟਰ ਟਰਾਲੀ ਨੇ ਉਹਨਾਂ ਦੀ ਸਾਰੀ ਮੁਕਬਰੀ ਹਰਿਆਣਾ ਸਰਕਾਰ ਨੂੰ ਤੇ ਕੇਂਦਰ ਦੀ ਸਰਕਾਰ ਨੂੰ ਉਹ ਭਗਵੰਤ ਮਾਨ ਦੇ ਔਰ ਦੂਜੇ ਪਾਸੇ ਇਹ ਡਰਾਮਾ ਰਾਚਰੀਆ ਕੇ ਜਰੀਵਾਲ ਸਾਹਿਬ ਕੀ ਦਿੱਲੀ ਚ ਅਸੀਂ ਟੈਂਪਰੀ ਜੇਲਾ ਨਹੀਂ ਬਣਨ ਦਵਾਂ ਉਹ ਭਾਈ ਸਾਹਿਬ ਮਾਨ ਸਾਹਿਬ ਤੁਸੀਂ ਹੋਮ ਮਿਨਿਸਟਰ ਤੁਹਾਡੇ ਕੋਲ ਇੰਟੈਲੀਜੈਂਸ ਮਾਈਕ ਬਾ ਤੁਸੀਂ ਇਸ ਕਿਸਮ ਦਾ ਧੋਖਾ ਕਿਸਾਨਾਂ ਨਾਲ ਕਰ ਰਹੇ ਹੋ ਜੇ ਕਿਸਾਨਾਂ ਦੇ ਹੱਥ 'ਚੇ ਹੋ ਤਾਂ ਜਿਹੜੇ ਉਥੇ ਅਤਿਰੂ ਗੈਸ ਸਿੱਟੇ ਜਾ ਰਹੇ ਆ ਜਿੱਥੇ ਉਹਦੇ ਗੋਲੇ ਦਾਕੇ ਜਾ ਰਹੇ ਆ ਜਰਨਲਿਸਟ ਜ਼ਖਮੀ ਹੋ ਗਏ ਆ ਇੱਕ ਨਹੀਂ ਕਹੀ ਕਿ ਨੀਲ ਭਲਿੰਦਰ ਦੀ ਖਬਰ ਆਈ ਆ ਅੱਜ ਤੱਕ ਦੇ ਚੋਹਾਂ ਦੀ ਆ ਇਹ ਹੋਰ ਕਹੀ ਆ ਉਹ ਵੀ ਬੈਨਾ ਤੱਕ ਉਥੇ ਪੁਲਿਸ ਨੇ ਤੋੜਪੰਚ ਕਰਤੀ ਆ ਹੋ ਕਿੱਥੇ ਰਿਹਾ ਸਾਰਾ ਕੁਝ ਪੰਜਾਬ ਦੇ ਅੰਦਰ ਅਤਿਰੂ ਗੈਸ ਕਿੱਥੇ ਸਿੱਟੇ ਜਾ ਰਹੇ ਆ ਪੰਜਾਬ ਦੇ ਅੰਦਰ ਥੋੜੀ ਰਲੀ ਮਿਲੀ ਭਗਵੰਤ ਮਾਗੀ ਇਸ ਹੱਦ ਤੱਕ ਸਾਬਿਤ ਹੈ ਕਿ ਤੁਸੀਂ ਚੁੱਪ ਕਰਕੇ ਬਹਿ ਗਏ ਹੋ ਤੁਹਾਡਾ ਐਸਐਸਪੀ ਉੱਥੇ ਫਿਰ ਰਿਹਾ ਤੁਹਾਡੇ ਆਲਾ ਪੁਲਿਸ ਅਫਸਰ ਉੱਥੇ ਫਿਰ ਰਿਹਾ ਮਗਰ ਤੁਸੀਂ ਕੁਝ ਨਹੀਂ ਕਰ ਰਹੇ ਬਲਕਿ ਤੁਸੀਂ ਕਿਸਾਨਾਂ ਦੇ ਉਲਟ ਜਾ ਕੇ ਹਰਿਆਣੇ ਦੀ ਸਰਕਾਰ ਨੂੰ ਮੁਕਬਰੀ ਵੀ ਦੇ ਰਹੇ ਹੋ ਉਹਨਾਂ ਦੀ ਮਦਦ ਵੀ ਕਰ ਰਹੇ ਹੋ ਇਸ ਲਈ ਜੇ ਤੁਹਾਡੇ ਤੇ ਮਾੜਾ ਮੋਟਾ ਵੀ ਕਿਸਾਨੀ ਪ੍ਰਤੀ ਕਿਸਾਨਾਂ ਦੇ ਸੰਘਰਸ਼ ਪ੍ਰਤੀ ਕਿਸਾਨੀ ਮੁੱਦਿਆਂ ਦੇ ਪ੍ਰਤੀ ਜੇ ਜਿਹੜੀ ਕਿਸਾਨ ਖੁਦਕੁਸ਼ੀ ਹੋ ਰਹੀ ਆ ਜਾਂ ਐਮਐਸਪੀ ਦੇ ਮੁੱਦੇ ਤੇ ਤੁਹਾਡੀ ਕੋਈ ਸੰਸੇਅਰਿਟੀ ਹੈ ਤੁਸੀਂ ਉਹਨਾਂ ਪ੍ਰਤੀ ਕੋਈ ਆਪ ਦੀ ਹਮਦਰਦੀ ਰੱਖਦੇ ਹੋ ਤੇ ਇਹ じゃ ਕੁਫਰ ਇਹ ਇਹ じゃ ਧੋਖਾ ਨਾ ਕਰੋ ਕਿਸਾਨਾਂ ਦੀ ਮਦਦ ਕਰੋ ਕਿਸਾਨਾਂ ਦੇ ਨਾਲ ਜੋ ਟੱਕੇਸ਼ ਆਈ ਹੋ ਰਹੀ ਆ ਉਹ ਪੁਲਸ ਵਾਲਿਆਂ ਦੇ ਖਿਲਾਫ ਸੜਿਆਣੀ ਦੇ ਪੁਲਸ ਵਾਲੇ ਜਿਹੜੇ ਪੰਜਾਬ 'ਚ ਆ ਕੇ ਇੰਨੀ ਤੋਰਪਾਨ ਤੇ ਇਹ ਸੱਤਰੂ ਗੈਰ ਸਿੱਖ ਰਿਆ ਉਹਨਾਂ ਦੇ ਖਿਲਾਫ ਅਰਚਾ ਦਿਓ ਜੇ ਨਹੀਂ ਦਿਓਗੇ ਤੇ ਬੜਾ ਸਪਸ਼ਟ ਹੈ ਕਿ ਤੁਸੀਂ ਕੇਵਲ ਤੇ ਕੇਵਲ ਲਿਪ ਸਰਵਿਸ ਔਰ ਕਿਸਾਨਾਂ ਨਾਲ ਧੋਖੇ ਨਹੀਂ ਤੁਸੀਂ ਜਿਹੜੀ ਤੁਹਾਡੀ ਸੋਚ ਹੈ ਉਹ ਨਿਕਲ ਕੇ ਬਾਹਰ ਆਊਗੀ ਇਸ ਲਈ ਮੈਂ ਇਹ ਗੱਲ ਕਾ ਕਰ ਰਿਹਾ ਕਿਉਂਕਿ ਮੈਨੂੰ ਉਥੋਂ ਬੈਠੇ ਅਕਸਰ ਮੀਡੀਆ ਦੇ ਕਰੀ ਸਾਰੇ ਕਹਿ ਰਹੇ ਆ ਕਿ ਅੱਜ ਜੇ ਕਿਸਾਨਾਂ ਦਾ ਇੱਥੇ ਨੁਕਸਾਨ ਹੋਣਾ ਤੇ ਵੱਡਾ ਨੁਕਸਾਨ ਦਾ ਕਾਰਨ ਜੇ ਕੋਈ ਉੱਥੇ ਕਿਸਾਨ ਦੀ ਡੈਥ ਹੁੰਦੀ ਹੈ ਖੇਤ ਮਜ਼ਦੂਰ ਦੀ ਡੈਥ ਹੁੰਦੀ ਹੈ ਇਹ ਉਹਦਾ ਸਿੱਧਾ ਰੀਜ਼ਨ ਔਰ ਉਹਦੀ ਜ਼ਿੰਮੇਵਾਰੀ ਭਗਵੰਤ ਮਾਨ ਦੀ ਹੋਊਗੀ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ